ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ ਚੈਨਲ Weather by Saminder ਤੇ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਹੈ, ਕੀ ਹਾਲਾਤ ਨੇ, ਕਿਉਂਕਿ ਬੱਦਲਵਾਈ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ, ਪਰ ਅੱਜ ਰਾਤ ਇਹਨਾਂ ਦੀ ਉਮੀਦ ਪੰਜਾਬ ਵੱਲ ਪਹੁੰਚਣ ਦੀ ਕਾਫੀ ਘੱਟ ਹੈ। ਗੱਲ ਕੀਤੀ ਜਾਵੇ ਤਾਂ ਹਾਲਾਤ ਨੇ ਜਿਹੜੇ ਉਹ ਕਾਫੀ ਹੱਦ ਤੱਕ ਕੰਟਰੋਲ ਵਿੱਚ ਨੇ, ਕਿਉਂਕਿ ਜਿਹੜੇ ਬੱਦਲਵਾਈ ਸਿਸਟਮ ਨੇ ਪੰਜਾਬ ਵੱਲ ਆ ਤਾਂ ਰਹੇ ਨੇ, ਪਰ ਇਹਨਾਂ ਦਾ ਅੱਜ ਰਾਤ ਐਂਟਰੀ ਹੁੰਦੀ ਦਿਖਾਈ ਨਹੀਂ ਦੇ ਰਹੀ। ਜ਼ਿਆਦਾਤਰ ਮੌਸਮ ਜਿਹੜਾ ਹੈ ਕੰਟਰੋਲ ਵਿੱਚ ਹੀ ਬਣਿਆ ਰਹੇਗਾ। ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਹਾਲਾਤ ਕੋਈ ਬਹੁਤ ਜ਼ਿਆਦਾ ਵਿਗੜਦੇ ਹੋਏ ਦਿਖਾਈ ਨਹੀਂ ਦੇ ਰਹੇ, ਕਿਉਂਕਿ ਬੀਤੀ ਕੱਲ੍ਹ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮੀਂਹ ਹੋਇਆ ਹੈ, ਤਾਂ ਸਿਸਟਮ ਜਿਹੜੇ ਨੇ ਅੱਗੇ ਲੰਘ ਚੁੱਕੇ ਨੇ। ਕਿਸਾਨਾਂ ਦੇ ਮਨ ਵਿੱਚ ਥੋੜ੍ਹੀ ਜਿਹੀ ਚਿੰਤਾ ਹੈ ਕਿ ਪੰਜਾਬ ਦਾ ਸਿਸਟਮ ਬਣ ਸਕਦਾ ਹੈ ਕਿਸ ਤਰੀਕੇ ਦਾ, ਤਾਂ ਉਹ ਥੋੜ੍ਹੀ ਚਿੰਤਾ ਦੂਰ ਕਰ ਦਈਏ ਤਾਂ ਅੱਜ ਰਾਤ ਮੌਸਮ ਠੀਕ ਹੀ ਰਹੇਗਾ, ਕੋਈ ਵੱਡੀ ਹਲਚਲ ਨਹੀਂ ਹੈ। ਹਵਾਵਾਂ ਜਿਹੜੀਆਂ ਨੇ ਉੱਤਰ ਪੂਰਬ, ਉੱਤਰ ਪੱਛਮੀ ਲਗਾਤਾਰ ਚੱਲਦੀਆਂ ਰਹਿਣਗੀਆਂ, ਪਰ ਕੋਈ ਖਾਸ ਸਿਸਟਮ ਦੇ ਵਿੱਚ ਚੇਂਜ ਹੁੰਦਾ ਦਿਖਾਈ ਨਹੀਂ ਦੇ ਰਿਹਾ, ਜਿਸ ਦੇ ਨਾਲ ਅਸੀਂ ਕਹਿ ਸਕੀਏ ਕਿ ਮੌਸਮ ਦੇ ਵਿੱਚ ਗੜਬੜ ਹੁੰਦੀ ਦਿਖਾਈ ਦੇਵੇ। ਓਵਰਆਲ ਮੌਸਮ ਠੀਕ ਹੈ, 25 ਡਿਗਰੀ ਦੇ ਨੇੜੇ ਤੇੜੇ ਤਾਪਮਾਨ ਬਣੇ ਰਹਿਣਗੇ, ਗਰਮੀ ਦਾ ਮਾਹੌਲ ਬਣਿਆ ਰਹੇਗਾ ਅਤੇ ਨਾਲ ਦੀ ਨਾਲ ਹਵਾਵਾਂ ਉੱਤਰ ਪੱਛਮੀ ਅਤੇ ਉੱਤਰ ਪੂਰਬੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ। ਬਾਕੀ ਮੀਂਹ ਦੀ ਸੰਭਾਵਨਾਵਾਂ ਫਿਲਹਾਲ ਨਾ ਮਾਤਰ ਦੇ ਬਰਾਬਰ ਨੇ। ਅਗਰ ਕੋਈ ਅਪਡੇਟ ਆਉਂਦੀ ਹੈ ਤਾਂ ਚੈਨਲ ਦੇ ਉੱਪਰ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਸ਼ੇਅਰ ਕੀਤੀ ਜਾਵੇਗੀ। ਬਾਕੀ 18, 19, 20 ਤਰੀਕ ਦੇ ਨੇੜੇ ਤੇੜੇ ਜੋ ਮੀਂਹ ਦੀ ਸੰਭਾਵਨਾਵਾਂ ਬਣ ਰਹੀਆਂ ਨੇ, ਉਹਦੇ ਬਾਰੇ ਸਪੈਸ਼ਲ ਬੁਲੇਟਿਨ ਤੁਹਾਡੇ ਤੱਕ ਅਸੀਂ ਪਹਿਲੇ ਹੀ ਜਾਰੀ ਕਰ ਚੁੱਕੇ ਹਾਂ। ਉਹ ਚੈਨਲ ਦੇ ਉੱਪਰ ਵੀਡੀਓ ਦੇਖ ਲਿਓ, ਜਿਹਦੇ ਵਿੱਚ ਜੋ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਏ ਨੇ ਹਲਕੇ ਦਰਮਿਆਨੇ ਮੀਂਹ ਦੇ, ਉਹ ਜਾਣਕਾਰੀ ਮੌਜੂਦ ਹੈ। ਉਹ ਜਾਣਕਾਰੀ ਦੇਖ ਕੇ ਬਾਕੀ ਅਗਲੀ ਅਪਡੇਟ ਸਵੇਰ ਤੱਕ ਤੁਹਾਨੂੰ ਪਹੁੰਚਦੀ ਕਰਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਧੰਨਵਾਦ ਜੀ।